ਮਲਕਪੁਰ ਸੁੰਦਰ ਚੱਕ ਰੋਡ ਆਸੋਬਾਨਾ ਕਾਲੀ ਮਾਤਾ ਦਾ ਮੰਦਰ ਚੋਰਾਂ ਨੇ ਬਣਾਇਆ ਨਿਸ਼ਾਨਾ, ਸੋਨੇ ਦੀ ਨੱਥ ਨੂੰ ਲੈ ਕੇ ਹੋਏ ਰਫੂ ਚੱਕਰ, ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਹੋਈਆਂ ਕੈਦ। ਜਦੋਂ ਉੱਥੇ ਦੇ ਸੇਵਾਦਾਰ ਅਸ਼ੋਕ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ, ਪਰ ਉਹਨਾਂ ਦਾ ਕਹਿਣਾ ਸੀ ਕਿ ਕੁਝ ਦਿਨ ਪਹਿਲਾਂ ਵੀ ਇੱਥੇ ਚੋਰੀ ਦੀ ਵਾਰਦਾਤ ਹੋਈ ਸੀ, ਜਿਸ ਬਾਰੇ ਪੁਲਿਸ ਨੂੰ ਇਤਲਾਹ ਵੀ ਦਿੱਤੀ ਗਈ ਸੀ, ਪਰ ਜਿਹੜਾ ਇੱਥੋਂ ਦਾ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ ਸੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਜੋ ਕੀ ਹੈ ਨਹੀਂ ਕੀਤੀ ਗਈ। ਪਰ ਅਸ਼ੋਕ ਕੁਮਾਰ ਨੇ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਹੈ ਕਿ ਇਸ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਆਮ ਇਨਸਾਨ ਚੈਨ ਦੀ ਨੀਂਦ ਲੈ ਕੇ ਸੋ ਸਕੇ। ਪਰ ਅਸ਼ੋਕ ਕੁਮਾਰ ਦਾ ਇਹ ਵੀ ਕਹਿਣਾ ਹੈ ਕਿ ਚੋਰਾਂ ਦੇ ਵੱਲੋਂ ਮਾਤਾ ਦੇ ਮੰਦਰ ਦੇ ਨਲਕੇ ਵੀ ਪੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਸੀਸੀਟੀਵੀ ਕੈਮਰੇ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਕੋਲ ਇਸ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਜੋ ਕਿ ਮੰਦਰ 'ਚ ਨੁਕਸਾਨ ਕੀਤਾ ਗਿਆ ਹੈ ਉਹਦੀ ਵੀ ਭਰਪਾਈ।
ਕਿ ਅੱਜ ਸਾਡੀ ਬਾਗਬਾਲੀ ਦਰਬਾਰ ਆਸੋਬਾਨਾ ਮੋੜ ਦੇ ਉੱਤੇ ਕਾਲੀ ਮਾਤਾ ਦਰਬਾਰ ਤੋਂ ਅੱਜ ਰਾਤ ਨੂੰ ਚੋਰੀ ਹੋਈ ਹੈ, ਜਿਹਦੇ ਵਿੱਚ ਸੋਨੇ ਦੀ ਨੱਥ ਜਿਹੜੀ ਹੈ ਉਹਨਾਂ ਨੇ ਚੋਰੀ ਕੀਤੀ ਹੈ, ਅ, ਨਲਕਾ ਤੋੜਿਆ ਹੈ, ਅ, ਆਪਣੇ ਦਰਬਾਰ ਦਾ ਜਿਹੜਾ ਅ, ਦਰ- ਅ, ਤਾਲੇ ਤੋੜੇ ਹੈ। ਇਹਦੇ ਬਾਵਜੂਦ ਵੀ ਇਸ ਤੋਂ ਪਹਿਲਾਂ ਕੋਈ ਤੇਰਾਂ ਤਰੀਕ ਨੂੰ ਇਲੈਕਸ਼ਨ ਵਾਲੇ ਦਿਨ ਮੇਰੀ ਡਿਊਟੀ ਇਲੈਕਸ਼ਨ ਡਿਊਟੀ ਸੀਗੀ, ਮੈਂ ਬਾਹਰ ਸੀਗਾ ਤੇ ਉਸ ਰਾਤ ਵੀ ਜਿਹੜਾ ਹੈ ਨਾ ਉਹਨਾਂ ਪੁਰਾਣੇ ਮੰਦਿਰ 'ਚ ਆ ਕੇ ਉੱਥੇ ਛੈਣੀ ਹਥੌੜਾ ਲੈ ਕੇ ਅ, ਆਪਣੇ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉੱਥੇ ਜਿਹੜੇ ਸਾਡੇ ਨਾਲ ਦੇ ਗੁੱਜਰ ਬਰਾਦਰੀ ਦੇ ਜਿਹੜੇ ਲੋਕ ਸੀਗੇ, ਉਹਨਾਂ ਨੇ ਆ ਕੇ ਉਹਨਾਂ ਨੂੰ ਰੰਗੇ ਹੱਥੋਂ ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੂੰ ਲੈਣ ਦੇ ਬਾਵਜੂਦ ਜਿਹੜਾ ਹੈ ਉਹਨਾਂ ਨੇ ਸਾਡਾ ਵੇਟ ਨਹੀਂ ਕੀਤਾ, ਜਿਹੜੇ ਕਿ ਉਹਨਾਂ ਨੂੰ ਵੇਟ ਕਰਨਾ ਚਾਹੀਦਾ ਸੀਗਾ। ਮੈਂ ਉਹਨਾਂ ਨੂੰ ਦੂਜੇ ਦਿਨ ਜਾ ਕੇ ਇੱਕ ਐਪਲੀਕੇਸ਼ਨ ਦੇ ਮਾਧਿਅਮ ਨਾਲ ਜਿਹੜਾ ਹੈ ਨਾ ਉਹਦੇ ਕੋਲ ਪੁੱਛਤਾਛ ਕਰਨ ਦੀ ਜਿਹੜੀ ਮੰਗ ਕੀਤੀ ਸੀਗੀ, ਲੇਕਿਨ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਅਗਰ ਉਹ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਕਿ ਅੱਜ ਜਿਹੜੀ ਇਹ ਜਿਹੜੀ ਘਟਨਾ ਅੱਜ ਜਿਹੜੀ ਇੱਕੀ ਅ, ਤਰੀਕ ਨੂੰ ਜਿਹੜੀ ਹੋਈ ਹੈ, ਇਹ ਸ਼ਾਇਦ ਉਹਦੇ ਤੋਂ ਅਸੀਂ ਬਚ ਜਾਂਦੇ, ਸਾਡਾ ਜਿਹੜਾ ਨੁਕਸਾਨ ਹੋਣ ਤੋਂ ਬਚ ਜਾਂਦਾ।
ਸੀਸੀਟੀਵੀ ਸੀਸੀਟੀਵੀ ਵਗੈਰਾ ਲੱਗਿਆ ਦਾ?
ਸੀਸੀਟੀਵੀ ਕੈਮਰੇ ਵਿੱਚ ਜਿਹੜਾ ਸਾਰਾ ਫੁਟਿੰਗ ਆ ਚੁੱਕੀ ਹੈ। ਅ, ਅੱਜ ਪੁਲਿਸ ਮੁਲਾਜ਼ਮ ਅਸੀਂ ਇੱਕ ਸੌ ਬਾਰਾਂ ਤੇ ਅੱਜ ਕੰਪਲੇਨ ਪਾਈ ਸੀਗੀ ਸਵੇਰੇ।
ਹੁਣ ਤੁਸੀਂ ਕੰਪਲੇਂਟ ਕੀਤੀ ਪੁਲਿਸ? ਹਾਂਜੀ।
ਅ, ਜਿਹੜੇ ਪੈਟਰੋਲ ਡਿਊਟੀ ਦੇ ਜਿਹੜੇ ਇੱਕ ਸੌ ਬਾਰਾਂ ਵਾਲੇ ਉਹ ਆਏ ਸੀਗੇ, ਉਸ ਤੋਂ ਬਾਅਦ ਜਿਹੜਾ ਡਿਊਟੀ ਦਾ ਬੰਦੇ ਸੀਗੇ ਉਹ ਵੀ ਆਇਆ, ਲੇਕਿਨ ਉਹਨਾਂ ਤਸੱਲੀ ਬਖਸ਼ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਮਤਲਬ ਪੂਰਾ ਪ੍ਰੋਪਰ ਗਾਈਡ ਨਹੀਂ ਕੀਤਾ, ਜਿਹਦੇ ਨਾਲ ਕਿ ਮੈਨੂੰ ਥੋੜਾ ਰੋਸ ਹੈ।
ਤੇ ਕਿੰਨਵੀਂ ਚੋਰੀ ਦੀ ਵਾਰਦਾਤ?
ਇਹ ਦੋ- ਇਹ ਦੋ ਚੋਰੀ ਜਿਹੜੀ ਆ ਹੋ ਚੁੱਕੀ ਹੈ ਜੀ, ਤੀਜੀ ਤੀਜੀ ਚੋਰੀ ਹੋ ਚੁੱਕੀ ਆ।
ਹੁਣ ਕੀ ਮ- ਹੁਣ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈ, ਇਹ ਆਪਣੇ ਪੂਰੀ ਆਪਣੇ ਤਹਿਕੀਕਾਤ ਕਰਨੀ ਚਾਹੀਦੀ ਹੈ ਇਸ ਕੰਮ ਦੇ ਵਿੱਚ ਕਿ ਜਿਹੜੀ ਸਾਡੀ ਧਾਰਮਿਕ ਹਿੰਦੂ ਸਮਾਜ ਦੇ ਮੰਦਿਰਾਂ ਦੇ ਉੱਤੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੋ ਰਹੀ ਹੈ, ਇਹ ਬਹੁਤ ਹੀ ਮਾੜੀ ਘਟਨਾ ਹੈ। ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਜਿਹੜਾ ਵੀ ਜਿਹਨੇ ਕੁਛ ਕੀਤਾ ਹੈ, ਇਹ ਪੁਲਿਸ ਦਾ ਕੰਮ ਹੈ, ਪੁਲਿਸ ਨੂੰ ਫੜਨਾ ਚਾਹੀਦਾ, ਪੁਲਿਸ ਦੀ ਡਿਊਟੀ ਬਣਦੀ ਹੈ। ਉਹ ਅਸੀਂ ਜਿਹੜੀ ਆਪਣੀ ਕਾਰਵਾਈ ਜਿਹੜੀ ਕਰਨੀ ਸੀਗੀ ਉਹ ਅਸੀਂ ਕਰ ਦਿੱਤੀ ਹੈ।
ਕਿਆ ਮੈਨੂੰ ਚੋਰਾਂ ਨੂੰ ਸੰਦਾਤੀ ਰੱਖੀ ਗਈ ਕਿ ਮੌਜੂਦ ਹੈਗੀ ਹੈ?
ਅੱਗੇ ਪੁਲਿਸ ਇਹ ਥੋੜੇ ਪੈਸੇ ਸੀਗੇ ਉੱਥੇ ਦਰਬਾਰ ਦੇ ਵਿੱਚ, ਕੋਈ ਦਸ ਬਾਰਾਂ ਸੌ ਦੇ ਆਸ-ਪਾਸ, ਜਿਹੜੇ ਉੱਥੇ ਜੋ ਚੜਾਵਾ ਲੋਕਾਂ ਨੇ ਜਿਹੜਾ ਚੜਾਇਆ ਹੁੰਦਾ ਉਹ ਸੀਗਾ। ਤੇ ਮੇਨ ਜਿਹੜਾ ਹੈ ਉਹ ਜਿਹੜੀ ਸੋਨੇ ਦੀ ਨੱਥ ਜਿਹੜੀ ਹੈ ਉਹ ਘੱਟੋ ਘੱਟ ਇੱਕ ਅੱਧੇ ਤੋਲੇ ਦੇ ਲਗਭਗ ਸੀਗੀ ਮੇਰੇ ਖਿਆਲ ਤੀਹ ਪੈਂਤੀ ਪੈਂਤੀ ਚਾਲੀ ਪੰਤਾਲੀ ਹਜ਼ਾਰ ਦੇ ਆਸ-ਪਾਸ ਸੀਗੀ। ਉਹ ਨੁਕਸਾਨ ਹੈ, ਉਹਦਾ ਬੜਾ ਮੈਨੂੰ ਦੁੱਖ ਹੋਇਆ। ਤੇ ਮੈਨੂੰ ਆਪਣੇ ਪੁਲਿਸ ਪ੍ਰਸ਼ਾਸਨ ਤੋਂ ਆਸ ਹੈ ਕਿ ਉਹ ਇਸ ਚੀਜ਼ ਨੂੰ ਗਹਿਰਾਈ ਨਾਲ ਅ, ਇਹਨੂੰ ਲੈਣ ਤੇ ਸਾਨੂੰ ਜਿਹੜਾ ਹੈ ਜਿਹੜਾ ਸਮਾਨ ਇੱਥੋਂ ਗਿਆ ਉਹ ਸਾਨੂੰ ਵਾਪਸ ਲੌਟਾਉਣ। ਇੰਨਾ ਹੀ ਕੁਝ ਕਹਿੰਦਾ ਹੈ। ਮੈਂ ਸਭ ਦਾ ਤਾਂ ਬਹੁਤ ਬਹੁਤ ਧੰਨਵਾਦੀ ਹਾਂ।